ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਤਾਰਦੇ ਹੋਏ ਸ਼੍ਰੀਨਗਰ ਤੋਂ ਲੇਹ ਲਦਾਖ ਵੱਲ ਜਾ ਰਹੇ ਸਨ। ਉਹਨਾਂ ਨੇ ਲੇਹ ਲਦਾਖ ਤੋਂ ਕੁਝ ਕੁ ਕਿਲੋਮੀਟਰ ਪਹਿਲਾਂ ਇੱਕ ਜਗ੍ਹਾ ਤੇ ਆਪਣਾ ਡੇਰਾ ਲਗਾ ਲਿਆ। ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਮਰਦਾਨਾ ਅਤੇ ਭਾਈ ਬਾਲਾ ਜੀ ਨੇ ਬੈਠ ਕੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰੱਬੀ ਬਾਣੀ ਨੂੰ ਸੁਣ ਕੇ ਆਸ-ਪਾਸ ਇਲਾਕੇ ਦੇ ਲੋਕ ਗੁਰੂ ਸਾਹਿਬ ਜੀ ਦੇ ਕੋਲ ਇਕੱਠੇ ਹੋ ਗਏ ਅਤੇ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਏ। ਇਹ ਕਾਰਜ ਜਦੋਂ ਕਈ ਦਿਨਾਂ ਤੱਕ ਚੱਲਦਾ ਰਿਹਾ ਤਾਂ ਉਸ ਇਲਾਕੇ ਦੀ ਸੰਗਤ ਨੇ ਗੁਰੂ ਜੀ ਕੋਲ ਫਰਿਆਦ ਕੀਤੀ ਕਿ ਇਸ ਇਲਾਕੇ ਵਿੱਚ ਇੱਕ ਰਾਖਸ਼ ਰਹਿੰਦਾ ਹੈ, ਉਹ ਸਾਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਹੈ ਤੇ ਸਾਡੇ ਕੋਲੋਂ ਆਪਣੀ ਪੂਜਾ ਕਰਵਾਉਂਦਾ ਹੈ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਬਾਣੀ ਦਾ ਕੀਰਤਨ ਆਰੰਭ ਕੀਤਾ ਤਾਂ ਉਹ ਰਾਖਸ਼ ਦੇ ਕੰਨਾਂ ਵਿੱਚ ਕੀਰਤਨ ਦੀ ਆਵਾਜ਼ ਪਈ। ਉਹ ਰਾਖਸ਼ ਕ੍ਰੋਧ ਵਿੱਚ ਆ ਗਿਆ। ਉਸਨੇ ਦੇਖਿਆ ਕਿ ਮੇਰੇ ਇਲਾਕੇ ਵਿੱਚ ਇਹ ਫਕੀਰ ਕੌਣ ਆ ਗਿਆ, ਤਾਂ ਉਸ ਨੇ ਉੱਚੀ ਪਹਾੜੀ ਤੋਂ ਇੱਕ ਪੱਥਰ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਨੂੰ ਰੋੜ ਦਿੱਤਾ। ਉਹ ਰਾਖਸ਼ ਨੂੰ ਇਹ ਨਹੀਂ ਸੀ ਪਤਾ ਕਿ ਇਹ ਕੋਈ ਦੀਨ ਦੁਨੀਆ ਦੇ ਮਾਲਕ ਹਨ। ਜਦੋਂ ਉਹ ਪੱਥਰ ਗੁਰੂ ਨਾਨਕ ਦੇਵ ਜੀ ਦੇ ਆ ਕੇ ਸਰੀਰ ਨੂੰ ਲੱਗਿਆ ਤਾਂ ਉਹ ਪੱਥਰ ਮੋਮ ਬਣ ਗਿਆ। ਤਾਂ ਰਾਖਸ਼ ਪਹਾੜੀ ਤੋਂ ਕ੍ਰੋਧ ਵਿੱਚ ਥੱਲੇ ਆਇਆ ਤਾਂ ਉਸ ਨੇ ਪੱਥਰ ਦੇ ਵਿੱਚ ਆ ਕੇ ਲੱਤ ਮਾਰੀ। ਉਸ ਦੀ ਲੱਤ ਪੱਥਰ ਦੇ ਵਿੱਚ ਹੀ ਧਸ ਗਈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਿੱਠ ਦਾ ਨਿਸ਼ਾਨ ਵੀ ਉਸੇ ਤਰ੍ਹਾਂ ਪੱਥਰ ਤੇ ਛਪ ਗਿਆ। ਤਾਂ ਉਸ ਸਮੇਂ ਰਾਖਸ਼ ਨੂੰ ਸਮਝ ਆ ਗਈ ਸੀ ਕਿ ਇਹ ਕੋਈ ਆਮ ਫਕੀਰ ਨਹੀਂ ਹੈ। ਤਾਂ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੈਰੀਂ ਪੈ ਗਿਆ ਤੇ ਕਹਿਣ ਲੱਗਾ ਕਿ ਗੁਰੂ ਜੀ, ਮੈਨੂੰ ਬਖਸ਼ ਦਿਓ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਕਿਰਪਾ ਕਰਕੇ ਮੇਰਾ ਉਧਾਰ ਕਰ ਦਿਓ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਰਾਖਸ਼ ਦਾ ਉਧਾਰ ਕੀਤਾ ਅਤੇ ਗੁਰੂ ਜੀ ਉਸ ਦਿਨ ਉੱਥੇ ਠਹਿਰੇ ਤੇ ਅਗਲੀ ਸਵੇਰ ਅਗਾਂਹ ਵੱਲ ਚਾਲੇ ਪਾ ਦਿੱਤੇ। ਇਸ ਇਲਾਕੇ ਵਿੱਚ ਬੁੱਧ ਧਰਮ ਨੂੰ ਮੰਨਣ ਵਾਲੇ ਲੋਕ ਰਹਿੰਦੇ ਸਨ ਤੇ ਅੱਜ ਵੀ ਇਹ ਲੋਕ ਬੁੱਧ ਧਰਮ ਦੀ ਪੂਜਾ ਕਰਦੇ ਹਨ।
ਜਦੋਂ ਸਾਡਾ ਦੇਸ਼ 1947 ਵਿੱਚ ਆਜ਼ਾਦ ਹੋਇਆ ਤਾਂ ਸਾਡੇ ਦੇਸ਼ ਨੇ ਤਰੱਕੀ ਕੀਤੀ, ਤਾਂ ਉਸ ਇਲਾਕੇ ਵਿੱਚ ਪਹਿਲਾਂ ਕੋਈ ਪੱਕੀ ਰੋਡ ਨਹੀਂ ਸੀ। ਉਸ ਇਲਾਕੇ ਵਿੱਚ ਜ਼ਿਆਦਾਤਰ ਫੌਜ ਹੀ ਰਹਿੰਦੀ ਸੀ। ਜਦੋਂ ਫੌਜ ਨੂੰ ਜ਼ਰੂਰਤ ਪਈ ਕਿ ਸਾਨੂੰ ਇਸ ਇਲਾਕੇ ਵਿੱਚ ਵੱਡਾ ਰੋਡ ਬਣਾਉਣਾ ਚਾਹੀਦਾ ਹੈ, ਤਾਂ ਫੌਜ ਦੇ ਇੰਜੀਨੀਅਰ ਰੈਜੀਮੈਂਟ ਨੇ ਇਸ ਇਲਾਕੇ ਵਿੱਚ ਰੋਡ ਬਣਾਉਣਾ ਸ਼ੁਰੂ ਕਰ ਦਿੱਤਾ। ਜਦੋਂ ਫੌਜ ਦਾ ਬਲਡੋਜ਼ਰ ਪਿੱਛੋਂ ਲੇਹ ਲਦਾਖ ਵੱਲੋਂ ਰੋਡ ਬਣਾਉਂਦਾ ਆ ਰਿਹਾ ਸੀ, ਜਿਹੜਾ ਇਹ ਪੱਥਰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਰਾਖਸ਼ ਨੇ ਸਿੱਟਿਆ ਸੀ, ਉਹ ਪੱਥਰ ਨਕਸ਼ੇ ਵਿੱਚ ਰੋਡ ਦੇ ਵਿਚਾਲੇ ਆ ਰਿਹਾ ਸੀ। ਜਦੋਂ ਫੌਜ ਦੇ ਜਵਾਨਾਂ ਨੇ ਬਲਡੋਜ਼ਰ ਨਾਲ ਪੱਥਰ ਨੂੰ ਪਰੇ ਹਟਾਉਣਾ ਚਾਹਿਆ ਤਾਂ ਬਲਡੋਜ਼ਰ ਦਾ ਬਲੇਡ ਟੁੱਟ ਗਿਆ, ਤਾਂ ਫੌਜ ਵਾਲੇ ਉਸ ਦਿਨ ਕੰਮ ਵਿਚਕਾਰ ਛੱਡ ਕੇ ਚਲੇ ਗਏ। ਦੂਸਰੇ ਦਿਨ ਜਦੋਂ ਫੌਜ ਦੇ ਦੋ ਜਵਾਨ ਬਲਡੋਜ਼ਰ ਲੈ ਕੇ ਫਿਰ ਉਸ ਜਗ੍ਹਾ ਤੇ ਆਏ, ਫਿਰ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਪਰ ਬਲਡੋਜ਼ਰ ਦਾ ਫਿਰ ਤੋਂ ਬਲੇਡ ਟੁੱਟ ਗਿਆ। ਜਿਹੜਾ ਫੌਜੀ ਬਲਡੋਜ਼ਰ ਦਾ ਡਰਾਈਵਰ ਸੀ, ਉਹ ਸਿੱਖ ਸੀ। ਜਦੋਂ ਉਹ ਹੰਭ ਹਾਰ ਕੇ ਥੱਕ ਗਏ ਤੇ ਦੁਪਹਿਰ ਦੇ 1 ਵੱਜ ਗਏ, ਤਾਂ ਡਰਾਈਵਰ ਨੇ ਹੈਲਪਰ ਨੂੰ ਕਿਹਾ, ਤੂੰ ਜਾ ਖਾਣਾ ਲੈ ਕੇ ਆ, ਮੈਂ ਬਲਡੋਜ਼ਰ ਨੂੰ ਦੇਖਦਾ ਹਾਂ ਕੀ ਹੋਇਆ ਹੈ। ਤਾਂ ਉਸ ਨੇ ਕਾਫੀ ਮੱਥਾ ਮਾਰਿਆ, ਉਸ ਨੂੰ ਕੋਈ ਪਤਾ ਨਾ ਲੱਗਿਆ, ਤਾਂ ਉਹ ਬਲਡੋਜ਼ਰ ਦੇ ਥੱਲੇ ਹੀ ਲੰਮਾ ਪੈ ਗਿਆ, ਤਾਂ ਉਸ ਨੂੰ ਉੱਥੇ ਹੀ ਨੀਂਦ ਆ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਸੁਪਨੇ ਵਿੱਚ ਦਰਸ਼ਨ ਦਿੱਤੇ ਤੇ ਕਿਹਾ, ਭਲਿਆ ਲੋਕਾ, ਜਿਹੜੇ ਪੱਥਰ ਨੂੰ ਤੂੰ ਪਰੇ ਹਟਾਉਣ ਦੀ ਗੱਲ ਕਰ ਰਿਹਾ ਹੈ, ਇਹ ਪੱਥਰ ਤਾਂ ਜੁਗਾਂ ਜਗਾਂ ਤੱਕ ਇੱਥੇ ਹੀ ਰਹਿਣਾ ਹੈ। ਇੰਨੇ ਨੂੰ ਜੋ ਹੈਲਪਰ ਖਾਣਾ ਲੈਣ ਗਿਆ ਸੀ, ਉਹ ਵਾਪਸ ਆ ਗਿਆ। ਉਸ ਨੇ ਡਰਾਈਵਰ ਨੂੰ ਜਗਾ ਦਿੱਤਾ ਤੇ ਉਸ ਦੀ ਨੀਂਦ ਖੁੱਲ੍ਹ ਗਈ। ਉਸ ਡਰਾਈਵਰ ਨੇ ਆਪਣੇ ਹੈਲਪਰ ਨੂੰ ਸਾਰੀ ਕਹਾਣੀ ਦੱਸੀ ਕਿ ਮੇਰੇ ਨਾਲ ਇਹ ਕੌਤਕ ਹੋਇਆ ਹੈ। ਤਾਂ ਉਹਨਾਂ ਨੇ ਕੰਮ ਵਿਚਾਲੇ ਛੱਡ ਕੇ ਆਪਣੇ ਅਫਸਰ ਕੋਲ ਜਾ ਕੇ ਸਾਰੀ ਕਹਾਣੀ ਦੱਸੀ, ਤਾਂ ਉਹਨਾਂ ਦੇ ਅਫਸਰ ਨੇ ਉਸ ਜਗ੍ਹਾ ਤੋਂ ਥੋੜ੍ਹਾ ਵਿੰਗ ਪਾ ਕੇ ਰਸਤਾ ਬਣਾ ਦਿੱਤਾ। ਜਦੋਂ ਇਤਿਹਾਸਿਕ ਪੱਖ ਤੋਂ ਪਤਾ ਕੀਤਾ ਤਾਂ ਇਹ ਵਾਕਈ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਗ੍ਹਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ ਸੀ।
ਇਸ ਗੁਰਦੁਆਰਾ ਸਾਹਿਬ ਨੂੰ ਗੁਰਦੁਆਰਾ ਪੱਥਰ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਦੀ ਦੇਖਭਾਲ ਫੌਜ ਹੀ ਕਰਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।